ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਕਰਸ਼ ਮਸਲੀਨ ਦੇ ਵਿੱਚ ਸੂਟ ਨੇ ਇਹ। ਬਹੁਤ ਵਧੀਆ ਲਾਈਟ weight suit ਨੇ। ਜਿਹੜੇ ਆਪਾਂ ਨੇ ਪਹਿਲਾਂ ਬਲੈਕ ਤੇ ਪਰਪਲ ਕਲਰ ਨਾਲ ਸੂਟ ਸੇਲ ਕਰੇ ਸੀ, ਉਹਦੇ ਵਿੱਚ ਕਲਰ ਕੰਬੀਨੇਸ਼ਨ ਹੋਰ ਆ ਗਿਆ ਜੀ। ਇਹ ਮੈਚਿੰਗ ਸੂਟ ਨੇ ਸਾਰੇ। ਦੇਖੋ, ਬਹੁਤ ਵਧੀਆ ਕਲਰ ਨੇ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 2150 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਦੇਖੋ ਜੀ, ਇਹਦੇ ਵਿੱਚ ਕਾਫੀ ਕਲਰ ਨੇ। ਆਪਾਂ ਜਿੱਥੇ ਤੱਕ ਕਲਰ ਹੈਗੇ ਨੇ ਜੀ ਕਰਸ਼ ਮਸਲੀਨ ਦੇ ਵਿੱਚ, ਉੱਥੇ ਤੱਕ ਦੱਸਾਂਗੇ ਤੁਹਾਨੂੰ। ਉਸ ਤੋਂ ਬਾਅਦ ਸੂਟਾਂ ਦਾ ਸਟੱਫ ਹੈ ਜਿਹੜਾ ਚੇਂਜ ਹੋ ਜਾਊਗਾ। ਦੇਖੋ ਜੀ, ਇਹਦੇ ਨਾਲ ਬਲੈਕ ਸੂਟ ਤੱਕ ਆ ਗਿਆ, ਇੱਥੇ ਤੱਕ ਸੂਟ ਆ ਗਏ ਜੀ ਇਹ ਜਿਹੜੇ ਕਰਸ਼ ਮਸਲੀਨ ਦੇ ਵਿੱਚ ਨੇ। ਇਸ ਤੋਂ ਬਾਅਦ ਸੂਟ ਆ ਗਏ ਜੀ ਆਪਣੇ ਟੈਬੀ ਲਾਈਨਿੰਗ ਦੇ ਵਿੱਚ, ਤੇ ਇਹਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਸੇਮ ਸਾਰੇ ਬਰਬਰੀ ਦੇ ਵਿੱਚ ਵੀ ਮਿਲ ਜਾਣਗੇ, ਟੈਬੀ ਦੇ ਡਿਜ਼ਾਈਨ ਵੀ ਮਿਲ ਜਾਣਗੇ ਤੇ ਪ੍ਰਿੰਟਡ ਦੁਪੱਟਿਆਂ ਨਾਲ ਵੀ ਟਾਈ ਡਾਈ ਮਿਲ ਜਾਣਗੇ ਤੁਹਾਨੂੰ। ਜੇ ਵਿਦਆਊਟ ਦੁਪੱਟਾ ਲੈਣੇ ਨੇ ਜੀ ਮੈਚਿੰਗ ਸੂਟ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਕਲਰ ਸਾਰੇ ਪਾਏ ਹੋਏ ਨੇ, ਦੁਪੱਟਿਆਂ ਨਾਲ ਵੀ ਪਾਏ ਹੋਏ ਨੇ, ਵਿਦਆਊਟ ਦੁਪੱਟਾ ਵੀ ਪਾਏ ਹੋਏ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ, ਜਿਹੜਾ ਤੁਸੀਂ ਦੁਪੱਟੇ ਨਾਲ ਲਓਗੇ ਜੀ, ਉਹ ਸੂਟ ਦਾ ਪ੍ਰਾਈਜ਼ ਰਹੂਗਾ 3150 ਰੁਪਏ, ਚਾਹੇ ਤੁਸੀਂ ਟੈਬੀ ਦੇ ਦੁਪੱਟੇ ਨਾਲ ਲੈ ਲਓ, ਚਾਹੇ ਤੁਸੀਂ ਬਰਬਰੀ ਦੇ ਦੁਪੱਟੇ ਨਾਲ ਲੈ ਲਓ। ਦੇਖੋ ਜੀ, ਇਹ ਆ ਗਏ ਮੈਚਿੰਗ ਸੂਟ। ਮੈਚਿੰਗ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 2150 ਰੁਪਏ। ਇਹ ਵੀ ਤੇ ਇਹ ਤੁਹਾਨੂੰ ਬਰਬਰੀ ਦੇ ਵਿੱਚ ਮਿਲਣਗੇ ਜੀ। ਸਾਰੇ ਡਿਜ਼ਾਈਨ ਬਰਬਰੀ ਦੇ ਨੇ ਤੇ ਜਿਹੜੇ ਦੁਪੱਟਿਆਂ ਨਾਲ ਸੀਗੇ ਉਹ ਟੈਬੀ ਡਿਜ਼ਾਈਨ ਸੀਗਾ। ਇਹ ਸਾਰੇ ਵਿਦਆਊਟ ਦੁਪੱਟੇ ਜਿਹੜੇ ਸੂਟ ਨੇ, ਇਹ ਸਾਰੇ ਬਰਬਰੀ ਦੇ ਵਿੱਚ ਕਲਰ ਨੇ। ਜੋ ਵੀ ਤੁਸੀਂ ਲੈਣਾ ਲੈ ਸਕਦੇ ਹੋ। ਬਰਬਰੀ ਦਾ ਵੀ ਰੇਟ ਰਹੂਗਾ ਜੀ 2150 ਰੁਪਏ। ਦੇਖੋ, ਇਹ ਤੁਹਾਡੀ ਚੁਆਇਸ ਹੋਊਗੀ, ਤੁਸੀਂ ਮੈਚਿੰਗ ਕਰੋਗੇ ਤਾਂ 2150 ਰਹਿਣਗੇ ਜੀ। ਜੇ ਤੁਸੀਂ ਆਲ ਓਵਰ ਲਓਗੇ ਤਾਂ ਆਲ ਓਵਰ ਦਾ ਪ੍ਰਾਈਜ਼ ਤੁਹਾਨੂੰ ਵੱਧ ਪਊਗਾ। ਚਲੋ ਜੀ, ਇਹ ਸਾਰੇ ਸੂਟ ਆ ਗਏ ਬਰਬਰੀ ਦੇ ਵਿੱਚ, ਰੰਗ ਕਾਫੀ ਨੇ। ਜੋ ਵੀ ਨਿਊ ਡਿਜ਼ਾਈਨ ਹੋਰ ਆਊਗਾ ਜੀ, ਆਪਾਂ ਉਹ ਵੀ ਤੁਹਾਡੇ ਤੱਕ ਵੀਡੀਓ ਹੈ ਜਿਹੜੀ ਸ਼ੇਅਰ ਕਰਾਂਗੇ। ਅੱਜ ਵਾਲੇ ਬਹੁਤ ਪਿਆਰੇ ਸੂਟ ਨੇ। ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਆਪਣਾ ਨੰਬਰ ਦਿੱਤਾ ਹੋਇਆ ਜੀ, ਮੈਸੇਜ ਕਰਕੇ ਪੁੱਛ ਸਕਦੇ ਹੋ ਜੀ।
ਚਲੋ ਜੀ, ਅਗਲੇ ਸੂਟ ਆ ਗਏ। ਇਹ ਵੀ ਬਰਬਰੀ ਦੀ ਸ਼ਰਟ ਮਿਲੂਗੀ ਤੁਹਾਨੂੰ, ਪ੍ਰਿੰਟ ਇਹਦੇ ਵਿੱਚ ਪਿਓਰ ਕਾਟਨ ਦਾ ਮਿਲੂਗਾ ਜੀ। ਇਹਨੂੰ ਤੁਹਾਨੂੰ ਬਾਟਮ ਵਰਕ, ਸਲਵਾਰ ਤੇ ਵਰਕ ਮਿਲੂਗਾ ਤੁਹਾਨੂੰ ਤੇ ਦੁਪੱਟਾ ਵੀ ਇਹਦਾ ਤੁਹਾਨੂੰ ਬਰਬਰੀ ਦਾ ਮਿਲੂਗਾ। ਸਾਰੇ ਦੁਪੱਟੇ ਦੇ ਉੱਪਰ ਇਹਦੇ ਕੱਟ ਵਰਕ ਹੋਊਗਾ। ਇਹ ਸਿੰਗਲ ਕਲਰ 'ਚ ਹੈ, ਨਾਲੇ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ ਜੀ ਇਹਦਾ, ਇਸ ਕਰਕੇ ਪ੍ਰਾਈਜ਼ ਹੈ ਜਿਹੜਾ ਘੱਟ ਹੈ। ਜੇ ਤੁਸੀਂ ਨੇ ਜਿਹੜੇ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪਾ ਦਿੱਤੇ ਟਾਈ ਐਂਡ ਡਾਈ ਦੁਪੱਟੇ ਕਰਵਾਉਣੇ ਨੇ ਬਰਬਰੀ ਦੇ ਵਿੱਚ, ਉਹਨਾਂ ਦਾ ਪ੍ਰਾਈਜ਼ ਥੋੜ੍ਹਾ ਜਿਹਾ ਜ਼ਿਆਦਾ ਰਹੂਗਾ ਜੀ। ਇਹਨਾਂ ਦਾ ਪ੍ਰਾਈਜ਼ ਰਹੂਗਾ, ਸਲਵਾਰ ਤੇ ਵਰਕ ਰਹੂਗਾ, ਸਲਵਾਰ ਦੀ ਫੈਬਰਿਕ ਪਿਓਰ ਕਾਟਨ ਰਹੂਗੀ, ਕਮੀਜ਼ ਰਹੂਗਾ ਜੀ ਬਰਬਰੀ ਦਾ ਤੇ ਦੁਪੱਟਾ ਵੀ ਬਰਬਰੀ ਦਾ ਮਿਲੂਗਾ। ਕਿਸੇ ਦੁਪੱਟੇ ਤੇ ਕੱਟ ਵਰਕ ਮਿਲੂਗਾ ਜੀ, ਕਿਸੇ ਤੇ ਥੋੜ੍ਹੀ ਮੋਟੀ ਫਿਨਿਸ਼ਿੰਗ ਕੀਤੀ ਹੋਈ ਹੈ, ਡਿਜ਼ਾਈਨ ਬਣਾਇਆ ਹੋਇਆ। ਦੇਖੋ ਜੀ, ਸਾਰੇ ਕਲਰ ਇਹਦੇ ਵਿੱਚ ਪਾਏ ਹੋਏ ਨੇ, ਕਾਫੀ ਸਾਰੇ ਕਲਰ ਨੇ। ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਵਿਦ ਦੁਪੱਟਾ 2000 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ, ਸਾਰੇ ਕਲਰ ਨੇ ਇਹ ਜਿਹੜੇ ਬਾਟਮ ਵਰਕ ਵਾਲੇ, ਇਹ ਸਾਰੇ ਬਰਬਰੀ ਦਾ ਦੁਪੱਟਾ ਮਿਲੂ, ਬਰਬਰੀ ਦੀ ਸ਼ਰਟ ਮਿਲੂਗੀ ਜੀ। ਇਹਦੇ ਵਿੱਚ 25-30 ਕਲਰ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਾਟਮ ਵਰਕ ਵਾਲਿਆਂ ਦਾ ਪ੍ਰਾਈਜ਼ ਰਹੂਗਾ ਜੀ 2000 ਰੁਪਏ, ਬਾਕੀ ਪ੍ਰਾਈਸ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤੇ ਗਏ ਨੇ। ਤੇ ਇਹ ਵੀ ਹੈ ਨਾ, ਨਾਲੇ ਬਰਬਰੀ ਦੀ ਸ਼ਰਟ ਮਿਲੂਗੀ ਤੁਹਾਨੂੰ, ਦੁਪੱਟਾ ਮਿਲੂਗਾ। ਇਹ ਘੱਟ ਪ੍ਰਾਈਸ ਦੇ ਵਿੱਚ ਆ ਗਏ। ਜਿਹੜੇ ਪਹਿਲਾਂ ਵਾਲੇ ਸੂਟ ਨੇ ਟਾਈ ਡਾਈ ਦੁਪੱਟਿਆਂ ਵਾਲੇ, ਉਹਨਾਂ ਦਾ ਪ੍ਰਾਈਸ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਦਿੱਤਾ। ਜੇ ਉਵੇਂ ਦਾ ਸੂਟ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਜੇ ਇਹਨਾਂ ਚੋਂ ਕੋਈ ਸੂਟ ਸਿਲੈਕਟ ਹੈ ਤਾਂ ਤੁਸੀਂ WhatsApp 'ਤੇ ਮੈਸੇਜ ਕਰਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ।
ਕਾਸੀ।